ਪਟਿਆਲਾ ਸਰਹੰਦ ਰੋਡ ਤੇ ਸਥਿਤ ਘੁੰਮਣ ਕਲੋਨੀ ਵਿਖੇ ਪ੍ਰਾਈਵੇਟ ਕੰਪਨੀ ਦੇ ਟਾਵਰ ਲੱਗਣ ਨੂੰ ਲੈ ਕੇ ਮੁਹੱਲੇ ਨਿਵਾਸੀਆਂ ਵੱਲੋਂ ਕੀਤਾ ਗਿਆ ਰੋਸ ਪ੍ਰਦਰਸ਼ਨ। ਉੱਥੇ ਹੀ ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਦੀ ਨਾ ਹੀ ਕੋਈ ਮੁਹੱਲੇ ਵਾਸੀਆਂ ਵੱਲੋਂ ਕੋਈ ਪਰਮਿਸ਼ਨ ਦਿੱਤੀ ਗਈ ਹੈ ਅਤੇ ਨਾ ਹੀ ਇਸ ਨੂੰ ਅਸੀਂ ਲੱਗਣ ਦਿਆਂਗੇ ਅਤੇ ਇਸ ਦੀ ਕੰਪਲੇਂਟ ਅਸੀਂ ਕਾਰਪੋਰੇਸ਼ਨ ਨੂੰ ਵੀ ਦੇ ਚੁੱਕੇ ਹਾਂ ਅਤੇ ਆਪਣੇ ਮੁਹੱਲਾ ਦੇ ਐਮਸੀ ਨੂੰ ਵੀ ਸ਼ਿਕਾਇਤ ਦੇ ਚੁੱਕੇ ਹਾਂ। ਜੇ ਅਗਰ ਮੁਹੱਲੇ ਵਿੱਚ ਇਹ ਟਾਵਰ ਲੱਗਦਾ ਹੈ ਤਾਂ ਅਸੀਂ ਇਸ ਦਾ ਸਖਤ ਵਿਰੋਧ ਕਰਾਂਗੇ।
ਦੀਪ ਸਿੰਘ। ਤੇ ਪਰਸੋਂ ਰਾਤ ਨੂੰ ਇਹਨਾਂ ਨੇ ਕੰਮ ਸ਼ੁਰੂ ਕੀਤਾ ਸੀ ਇੱਥੇ। ਪਰਸੋਂ ਦੀ ਗੱਲ ਹੈ, ਪਰਸੋਂ ਰਾਤ ਨੂੰ ਇਹਨਾਂ ਨੇ ਕੰਮ ਸ਼ੁਰੂ ਕੀਤਾ। ਸਭ ਤੋਂ ਪਹਿਲੀ ਇਹਨਾਂ ਦੀ ਗਲਤੀ ਜਿਹੜੀ ਹੈ, ਇਹਨਾਂ ਨੇ ਝੂਠ ਬੋਲਿਆ ਵੀ ਅਸੀਂ ਲੈਂਟਰ ਪਾ ਰਹੇ ਹਾਂ। ਹੁਣ ਵੀ ਝੂਠ ਬੋਲ ਰਿਹਾ। ਕਹਿੰਦਾ ਹੁਣ ਵੀ ਹੁਣ ਵੀ ਤਾਂ ਤੁਸੀਂ ਰਿਕਾਰਡਿੰਗ ਕੀਤੀ ਹੈ, ਕਹਿੰਦਾ ਅਸੀਂ ਤਾਂ ਲੈਂਟਰ ਪਾ ਰਹੇ ਹਾਂ। ਤੇ ਮੈਂ ਕਿਹਾ ਉਸ ਤੋਂ ਬਾਅਦ ਤਾਂ ਟਾਵਰ ਲਵਾਂ। ਕਹਿੰਦਾ ਬਾਅਦ ਦੀ ਬਾਅਦ ਦੇਖਾਂਗੇ। ਉਸ ਦਿਨ ਵੀ ਇਹਨਾਂ ਨੇ ਝੂਠ ਬੋਲ ਕੇ ਉੱਥੋਂ ਜਿਹੜੇ ਇਹਨਾਂ ਦੇ ਨੇਬਰ ਨੇ ਨਾਲ ਦਾ ਘਰ, ਉਹਨਾਂ ਨੂੰ ਝੂਠ ਬੋਲ ਕੇ ਵੀ ਅਸੀਂ ਲੈਂਟਰ ਪਾਣਾ ਤਾਂ ਸਾਨੂੰ ਸਮਾਨ ਉੱਪਰ ਲਿਜਾਣ ਲਈ ਇੱਥੇ ਪੌੜੀ ਵਗੈਰਾ ਲਾਣ ਦਿਓ। ਝੂਠ ਬੋਲ ਕੇ ਇਹਨਾਂ ਨੇ ਕੰਮ ਸ਼ੁਰੂ ਕਰਾਇਆ। ਜਦ ਸਾਨੂੰ ਪਤਾ ਲੱਗਿਆ ਵੀ ਨਹੀਂ ਇੱਥੇ ਟਾਵਰ ਲੱਗ ਰਿਹਾ, ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ। ਚਲੋ ਜਿਹੜੀ ਲੇਬਰ ਆ ਉਹਨਾਂ ਨਾਲ ਮਾੜੀ ਮੋਟੀ ਬਹਿਸ ਹੋਈ ਜਾਂ ਕੁਝ ਹੋਇਆ। ਇਹਨਾਂ ਨੇ ਝੂਠੇ ਐਲੀਗੇਸ਼ਨ ਲਗਾਏ ਸਾਡੇ ਨੇਬਰ ਨੇ ਸ- ਅਹ ਆਪਣੇ ਸੰਜੀਵ ਸਰ, ਉਹਨਾਂ ਦੇ ਉੱਤੇ ਇਹਨਾਂ ਨੇ ਝੂਠੇ ਐਲੀਗੇਸ਼ਨ ਲਗਾਏ ਕਿ ਜੀ ਇਹ ਸਾਡੀ ਲੇਡੀ ਨੂੰ ਗਾਲ ਕੱਢ ਰਿਹਾ ਸੀ ਜਾਂ ਮੈਨੂੰ ਗਾਲ ਕੱਢ ਰਿਹਾ ਸੀ। ਰਾਤ ਨੂੰ ਇਹਨਾਂ ਨੇ ਪੁਲਿਸ ਨੂੰ ਵੀ ਕਾਲ ਕੀਤੀ। ਹੁਣ ਸੱਚਾਈ ਕੀ ਹੈ? ਹੁਣ ਤੁਸੀਂ ਖੁਦ ਰਿਕਾਰਡ ਕੀਤਾ ਇਹਨਾਂ ਨੇ ਕਿ- ਗਾਲਾਂ ਕਿੰਨੇ ਕੱਢੀਆਂ। ਠੀਕ ਹੈ ਜੀ, ਇੱਥੇ ਖੜ ਕੇ ਗਾਲਾਂ ਕੱਢ ਰਹੇ ਆ, ਰਿਵਾਲਵਰ ਦੀਆਂ ਧਮਕੀਆਂ ਦੇ ਰਹੇ ਨੇ। ਸਭ ਤੋਂ ਪਹਿਲੀ ਗੱਲ ਤਾਂ ਜਿਹੜਾ ਇਹ ਕੰਮ ਕਰ ਰਹੇ ਨੇ ਇਲੀਗਲ ਹੈ। ਮਹੱਲੇ 'ਚ ਇੱਕ ਵੀ ਇੱਕ ਵੀ ਘਰ ਤਾਂ ਤੁਸੀਂ ਕਿਸੇ ਦਾ ਬਿਆਨ ਲੈ ਲਓ, ਕਿਸੇ ਦਾ ਇਹਨਾਂ ਨੇ ਕਨਸੈਂਟ ਲਿਆ ਹੋਵੇ ਵੀ ਮਤਲਬ ਅਸੀਂ ਇਹ ਟਾਵਰ ਲਵਾਉਣਾ ਚਾਹੁੰਦੇ ਆ ਤਾਂ ਤੁਹਾਡੀ ਮਰਜ਼ੀ ਹੈ ਕਿ ਨਹੀਂ। ਕਿਸੇ ਦਾ ਇਹਨਾਂ ਨੇ ਕਨਸੈਂਟ ਨਹੀਂ ਲਿਆ। ਦੂਜੇ ਨੰਬਰ ਤੇ ਇਹਨਾਂ ਦਾ ਸਟਰਕਚਰ ਘੱਟੋ ਘੱਟ ਪੱਚੀ ਛੱਬੀ ਸਾਲ ਪੁਰਾਣਾ, ਠੀਕ ਹੈ ਜੀ, ਉਹਦੇ ਉੱਤੇ ਟਾਵਰ ਲੱਗ ਨਹੀਂ ਸਕਦਾ। ਤੀਜੇ ਨੰਬਰ ਤੇ ਸਾਡੇ ਮੁਹੱਲੇ ਦੇ ਵਿੱਚ ਇੰਨੇ ਸੀਨੀਅਰ ਸਿਟੀਜ਼ਨ ਨੇ, ਮੇਰੇ ਫਾਦਰ ਸੀਨੀਅਰ ਸਿਟੀਜ਼ਨ ਨੇ, ਕਈਆਂ ਨੂੰ ਮੈਡੀਕਲ ਇਸ਼ੂਜ਼ ਨੇ, ਕਿਸੇ ਦੀ ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਉਲਟਾ ਕਹਿ ਰਹੇ ਨੇ ਕਿ ਸਾਡੇ ਵੀ ਇੱਥੇ ਪੋਤੇ ਦੋਤੇ ਆਉਂਦੇ ਨੇ, ਉਹਨਾਂ ਨੂੰ ਕੁਝ ਨਹੀਂ ਹੋਇਆ, ਉਹਨਾਂ ਨੂੰ ਨਹੀਂ ਕੁਝ ਹੋ ਰਿਹਾ, ਫਿਰ ਤੁਹਾਨੂੰ ਕੀ ਪ੍ਰੋਬਲਮ ਹੈ? ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਜੇ
ਨਹੀਂ, ਤੁਹਾਡੇ ਐਮਸੀ ਵੀ ਹੈਗੇ, ਤੁਹਾਡੇ ਐਮਸੀ ਨਾਲ ਸਹਿਮਤੀ ਹੋਈ ਹੈ ਕੀ?
ਸਾਰਿਆਂ ਨਾਲ ਗੱਲ ਹੋਈ ਹੈ ਜੀ। ਇਹ ਇਕੱਲੇ ਇਹ ਇਕੱਲੇ ਹੀ ਨੇ ਜੀ, ਠੀਕ ਹੈ, ਇਹਨਾਂ ਨਾਲ ਕੋਈ ਸਾਡੇ ਨਾਲ ਨੇ, ਸਾਰੇ ਸਾਡੇ ਨਾਲ ਨੇ, ਸਾਰਿਆਂ ਨੂੰ ਪਤਾ ਜੀ ਕੰਮ ਗਲਤ ਕਰ ਰਹੇ ਨੇ।
ਐਮਸੀ ਨੇ ਕੀ ਕਿਹਾ? ਨਹੀਂ, ਐਮਸੀ ਤੁਹਾਡੇ ਨਾਲ ਨਹੀਂ, ਉਹਨਾਂ ਨਾਲ ਨਹੀਂ? ਤੇ ਐਮਸੀ ਉਰੇ ਕਿਉਂ ਨਹੀਂ ਹੈਗੇ ਤੁਹਾਡੇ? ਕੀ ਹੁਣ?
ਉਹ ਹੱਲੇ ਮੇਰੇ ਖਿਆਲ ਨਾਲ ਇੱਥੇ ਘਰੇ ਨਹੀਂ ਹੈਗੇ। ਸਾਡੀ ਗੱਲ ਹੋਈ ਹੈ ਸਵੇਰੇ ਉਹਨਾਂ ਨਾਲ, ਉਹਨਾਂ ਦੇ ਸਾਈਨ ਨੇ, ਪੂਰੇ ਮਹੱਲੇ ਦੇ ਸਾਈਨ ਨੇ, ਤੁਹਾਨੂੰ ਪੇਪਰ ਵੀ ਅਸੀਂ ਦਿਖਾ ਦਾਂਗੇ, ਠੀਕ ਹੈ ਜੀ।
ਹੁਣ ਅਗਲੀ ਤੁਹਾਡੀ ਕਾਰਵਾਈ ਕੀ ਹੋਏਗੀ ਜੇ ਅਗਲੀ ਹੁਣ ਤੋਂ ਅਗਲਾ ਸਟੈਪ ਕੀ ਤੁਹਾਡਾ, ਜੇ ਕੋਈ ਨਾ ਕੋਈ ਸੁਣੇ?
ਹਾਂਜੀ। ਅਗਲਾ ਸਟੈਪ ਦੇਖੋ ਜੀ, ਅਸੀਂ ਤਾਂ ਅ, ਜਿਹੜੀ ਕਾਨੂੰਨੀ ਪ੍ਰਕਿਰਿਆ ਜਿਹੜੀ ਅਸੀਂ ਸ਼ੁਰੂ ਕਰਨੀ ਸੀ, ਉਹ ਤਾਂ ਅਸੀਂ ਕਰਤੀ। ਮੀਡੀਆ ਨੂੰ ਵੀ ਅਸੀਂ ਇੱਥੇ ਬੁਲਾਇਆ। ਸਭ ਤੋਂ ਪਹਿਲੀ ਗੱਲ ਜਿਹੜੀ ਮਹੱਲੇ ਦੇ ਵਿੱਚ ਹੁੰਦੀ ਹੈ ਕਿ ਇੱਕ ਆਪਾਂ ਕਿਉਂਕਿ ਸਾਰਿਆਂ ਨਾਲ ਸਹਿਚਾਰ ਆ ਆਪਣਾ, ਪਹਿਲਾਂ ਆਪਾਂ ਪਿਆਰ ਨਾਲ ਸਮਝਾਉਂਦੇ ਹਾਂ। ਕੱਲ ਅਸੀਂ ਇਹਨਾਂ ਨੂੰ ਬੜੇ ਪਿਆਰ ਨਾਲ ਰਿਕੁਐਸਟ ਕਰਨ ਲਈ ਅਸੀਂ ਆਏ ਸੀ, ਆਪ ਤੋਂ ਆਏ ਨੇ, ਉਹਨਾਂ ਦੀ ਵਾਈਫ ਬਾਹਰ ਆਈ ਤੇ ਜੋ ਉਹਨਾਂ ਨੇ ਬਦਤਮੀਜ਼ੀ ਨਾਲ ਗੱਲ ਕੀਤੀ, ਉਹ ਤੁਸੀਂ ਉਹਨਾਂ ਨੂੰ ਆਪ ਹੀ ਪੁੱਛ ਲਿਓ। ਉਹ ਤਾਂ ਤੁਸੀਂ ਹੁਣ ਵੀ ਦੇਖ ਲਿਆ ਇਹਨਾਂ ਦੀ ਟੋਨ ਕੀ ਹੈ। ਠੀਕ ਹੈ ਜੀ, ਬਦਤਮੀਜ਼ੀ ਨਾਲ ਕੱਲ ਗੱਲ ਕੀਤੀ।
ਨੀਚੇ ਹੁਣ ਤੁਹਾਡੀ ਸੁਣਵਾਈ ਨਹੀਂ, ਅਗਲਾ ਸਟੈਪ ਤੁਹਾਡਾ ਕੀ ਰਹੇਗਾ ਹੁਣ ਤੁਸੀਂ ਕੀ?
ਹਾਲੇ ਤਾਂ ਜੀ ਅਸੀਂ ਆਪਣੇ ਕਾਨੂੰਨ ਦੇ ਹਿਸਾਬ ਨਾਲ ਹੀ ਚੱਲਾਂਗੇ। ਅਸੀਂ ਨਹੀਂ ਚਾਹੁੰਦੇ ਵੀ ਕੋਈ ਇੱਥੇ ਗਲਤ ਕੰਮ ਹੋਵੇ, ਸਾਰਿਆਂ ਨੇ ਇਕੱਠੇ ਰਹਿਣਾ। ਅਸੀਂ ਤਾਂ ਕਾਨੂੰਨ ਦੇ ਹਿਸਾਬ ਨਾਲ ਚੱਲਾਂਗੇ, ਪਰ ਜੇ ਧੱਕਾ ਕਰਨਗੇ ਜਾਂ ਕੁਝ ਇਦਾਂ ਦਾ ਕਰਾਂਗੇ, ਫਿਰ ਤੁਸੀਂ ਮੀਡੀਆ ਵਾਲੇ ਸਾਥੀ ਸਾਡੇ ਨਾਲ ਹੋ। ਠੀਕ ਹੈ ਜੀ, ਅਗਲਾ ਸਟੈਪ ਜੋ
ਵੀ ਇਹਨਾਂ ਦੇ ਨਾਲ ਨਹੀਂ ਹੈ ਏਰੀਏ ਦਾ ਕੋਈ ਵੀ ਐਗਰੀ ਨਹੀਂ ਕਰੇਗਾ ਇਸ ਚੀਜ਼ ਨੂੰ।
ਹਾਂਜੀ ਸਰ, ਇੱਕ ਐਲੀਗੇਸ਼ਨ ਲੱਗ ਰਿਹਾ ਕਿ ਤੁਸੀਂ ਉਰੇ ਟਾਵਰ ਲਵਾਏ ਜਾ ਰਹੇ ਹੋ, ਕੋਈ ਮੁਹੱਲੇ ਦੀ ਸਹਿਮਤੀ ਨਹੀਂ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਕਹਿਣਾ ਕੀ ਕਵਾਂ, ਆਲਰੇਡੀ ਸਭ ਕੁਝ ਪਹਿਲਾਂ ਵੀ ਹੈਗੇ, ਸਾਡੇ ਵਿੱਚ ਟਾਵਰ ਲੱਗੇ ਹੋਏ ਨੇ ਤੇ ਅੱਜ ਤੱਕ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਈ। ਅੱਜ ਮੈਂ ਲਾਉਣ ਲੱਗਾ ਤਾਂ ਪ੍ਰੋਬਲਮ ਇੱਕ ਅੱਧੇ ਬੰਦੇ ਨੂੰ ਹੈ ਸੀ, ਉਹਨੇ ਸਾਰੇ ਮਹੱਲੇ ਨੂੰ ਇਕੱਠੇ ਕੀਤਾ। ਉਹਨੂੰ ਪਰਸਨਲੀ ਪ੍ਰੋਬਲਮ ਸੀ। ਕੋਈ।
ਕੀ ਕਾਰਨ ਹੈ, ਕਿਉਂ?
ਕਾਰਨ ਪਤਾ ਨਹੀਂ ਉਹਦੇ ਦਿਮਾਗ 'ਚ ਕੀ ਗਲਤਫਹਿਮੀ, ਕਿਉਂਕਿ ਕਿਸੇ ਟਾਈਮ ਅਸੀਂ ਇਕੱਲੇ ਪਾਰਟਨਰ ਸੀਗੇ, ਇਕੱਠੇ ਸੀਗੇ ਤੇ ਲਾਸਟ ਬੇਟੀ ਦੇ ਵਿਆਹ ਤੱਕ ਅਸੀਂ ਰਾਤ ਤੱਕ, ਸਵੇਰ ਤੱਕ ਜਦੋਂ ਡੋਲੀ ਤੋਰੀ ਹੈ, ਉਦੋਂ ਅਸੀਂ ਇਕੱਠੇ ਸੀ। ਉਸ ਤੋਂ ਬਾਅਦ ਪਤਾ ਨਹੀਂ ਉਹਨੂੰ ਕਿਸੇ ਨੇ ਕੀ ਭੜਕਾਤਾ, ਕੀ ਨਹੀਂ ਭੜਕਾਤਾ, ਉਹ ਮੇਰੇ ਅਗੇਂਸਟ ਹੋ ਗਿਆ।
ਤੇ ਹੁਣ ਤੁਸੀਂ ਹੁਣ ਕੀ ਕਰੋਗੇ? ਕੀ ਪ੍ਰਸ਼ਾਸਨ ਦਾ ਸਹਾਰਾ ਲਓਗੇ, ਕਿਵੇਂ?
ਪ੍ਰਸ਼ਾਸਨ ਕੀ, ਪ੍ਰਸ਼ਾਸਨ ਕੋਲ ਸਾਰੀਆਂ ਜਿਹੜੀਆਂ ਇਹਨਾਂ ਦੀਆਂ ਹੁੰਦੀਆਂ ਨੇ ਕਾਰਪੋਰੇਸ਼ਨ ਵੱਲੋਂ ਉਹ ਮਨਜ਼ੂਰੀ, ਉਹ ਸਾਰਾ ਕੁਝ ਆਲਰੇਡੀ ਹੈਗਾ, ਸਾਰੇ ਡਾਕੂਮੈਂਟਸ ਅਗਲਿਆਂ ਕੋਲ ਹੈਗੇ ਨੇ। ਟਾਵਰ ਲੱਗ ਇਹ ਏਅਰਟੈਲ ਦਾ ਜੀ।
ਹੁਣ ਤੁਹਾਡੇ ਮੁਹੱਲੇ ਦੇ ਐਮਸੀ ਨੇ, ਉਹ- ਉਹਨਾਂ ਨੂੰ ਕਹਿਣਾ ਦਾ ਕਿ ਸਾਡੇ ਐਮਸੀ ਤੁਹਾਡੇ ਨਾਲ ਨੇ ਕਿ ਉਹ
ਐਮਸੀ ਐਮਸੀ ਇੱਕ ਉੱਥੇ ਉਹਨਾਂ ਦੇ ਐਮਸੀ ਦੇ ਘਰ ਦੇ ਕੋਲੇ ਵੀ ਲੱਗਾ, ਘਰ ਦੇ ਕੋਲੇ ਉਹਦੇ ਦੇ ਲੱਗਾ ਹੁਣ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ, ਉਹ ਤਾਜ਼ਾ ਲੱਗਾ ਉਹਦੇ।
ਹੂੰ ਹੂੰ
ਇਹ ਤੇ ਇਕੱਠੀ ਅਸੈਂਬਲਡ ਹੋਏ ਸੀ, ਉਹਦੀ ਲੈਂਟਰ ਪੈ ਗਿਆ, ਇਹਦਾ ਰਹਿ ਗਿਆ ਉਹਦਨ, ਬਸ ਇਹ ਲੇਟ ਹੋਣਾ।
ਸਵਾਲ ਇੱਕ ਹੈ, ਕੋਈ ਮੁਹੱਲੇ ਦੀ ਤੁਸੀਂ ਸਹਿਮਤੀ ਲਿੱਤੀ ਟਾਵਰ ਲਗਾਉਣ ਤੋਂ ਪਹਿਲਾਂ? ਉਹ ਕਹਿੰਦਾ,
ਕੌਣ ਸਹਿਮਤੀ ਲੈ- ਸਹਿਮਤੀ ਲੈਂਦਾ ਹੁੰਦਾ ਕੋਈ?
ਉਹ ਕਹਿ ਰਿਹਾ ਸਾਡੇ ਤੋਂ ਪੁੱਛਿਆ ਨਹੀਂ।
ਜੇ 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 ਇਹ ਪਹਿਲਾਂ ਲੱਗੇ ਨੇ, ਇਹ ਟਾਵਰਾਂ ਦੀ ਸਹਿ- ਸਹਿਮਤੀ ਲਈ ਕਿਸੇ ਨੇ?
ਹੁਣ ਤੁਹਾਡਾ ਅਗਲਾ ਕੀ ਸਟੈਪ ਰਹੇਗਾ?
ਇਹਦਾ ਵਿਰੋਧ ਕੀਤਾ ਸੀਗਾ ਤੁਸੀਂ ਪਹਿਲਾਂ?
ਹੁਣ ਜਿਵੇਂ ਵਿਰੋਧ ਹੋ ਰਿਹਾ ਤਾਂ ਅਗਲਾ ਤੁਹਾਡਾ ਹੁਣ ਕੀ ਹੈ?
ਵਿਰੋਧ ਹੋ ਰਿਹਾ, ਦੇਖੋ ਉਹਨਾਂ ਦਾ ਹੱਕ ਹੈ।
ਤੁਸੀਂ ਪ੍ਰਸ਼ਾਸਨ ਨੂੰ ਮਿਲੋਗੇ ਜਾ ਕੇ ਜਾਂ ਕਾਰਪੋਰੇਸ਼ਨ ਟਾਈ ਅਪ ਕਰੋਗੇ, ਕਿਵੇਂ?
ਹਾਂ, ਪ੍ਰਸ਼ਾਸਨ ਪ੍ਰਸ਼ਾਸਨ ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿਣਾ ਜਿਹੜੇ ਲਾ ਰਹੇ, ਮੇਰਾ ਕੋਈ ਪਰਸਨਲ ਟਾਵਰ ਥੋੜਾ ਹੈ, ਕੰਪਨੀ ਦਾ, ਕੰਪਨੀ ਦੇਖੇ ਇਹ।
ਹੁਣ ਜਗ੍ਹਾ ਸਰਕਾਰੀ ਨਹੀਂ, ਜਗ੍ਹਾ ਜਗ੍ਹਾ ਤੁਹਾਡੀ ਹੈ ਨਾ?
ਹਾਂ ਬਿਲਕੁਲ, ਜਗ੍ਹਾ ਆਪਣੀ, ਉਹ ਵੀ ਤਾਂ ਜਗ੍ਹਾ ਆਪਣੀ ਸਾਹਮਣੇ।
ਹਾਂ, ਉਹੀ ਕਹਿ ਰਿਹਾ, ਮੈਂ ਤੁਹਾਡੀ ਸਾਰੀ ਗੱਲ ਮੰਨ ਗਿਆ ਤੇ ਹੁਣ ਅਗਲਾ ਉਹੀ ਕਹਿ ਰਿਹਾ ਕਿਵੇਂ ਹੁਣ ਇਹ ਕਾਰਨ।
ਮੈਂ ਤੁਹਾਨੂੰ ਵਾਰ-ਵਾਰ ਕੁਐਸਚਨ ਕਰ ਰਿਹਾ। ਹੋਰ ਵੀ ਕਿੰਨੇ ਵਗੇ ਪੂਰੇ ਪੰਜਾਬ 'ਚ ਇਹਨਾਂ ਨੇ ਤਿੰਨ ਸੌ ਛਪੰਜਾ ਨਵੇਂ ਲਾਉਣੇ ਨੇ ਟਾਵਰ।
ਬਿਲਕੁਲ।
ਅਸੀਂ ਭਾਲਦੇ ਤਾਂ ਫਾਈਵ ਜੀ ਆ ਤੇ ਟਾਵਰ ਸਾਡੇ ਏਰੀਆ 'ਚ ਹੋਵੇ ਨਾ। ਫਾਈਵ ਜੀ ਤਾਂ ਅਸੀਂ ਚਾਹੁੰਦੇ ਆ, ਪਰ ਟਾਵਰ ਲੱਗੇ ਨਾ, ਕਿਵੇਂ ਆਊਗਾ ਫਾਈਵ ਜੀ, ਦੱਸੋ?
ਉਹੀ ਕਹਿ ਰਿਹਾ, ਹੁਣ ਤੁਸੀਂ ਹੁਣ ਪ੍ਰਸ਼ਾਸਨ ਦਾ ਸਹਾਰਾ ਲਓਗੇ ਜਾਂ ਕੀ ਕਰੋਗੇ?
ਉਹ ਕੰਪਨੀ ਦੇਖੇਗੀ ਜੀ, ਆਪਾਂ ਨੂੰ ਕੋਈ ਮਤਲਬ ਨਹੀਂ।
ਠੀਕ ਹੈ।
ਹਾਂ, ਸਾਡੇ ਨਹੀਂ ਲੱਗੂਗਾ, ਅਸੀਂ ਕਹਾਂਗੇ ਆਪਣਾ ਰਿਪੇਅਰ ਕਰਾਓ। ਕੰਪਨੀ ਦੇਖੇ ਜੀ, ਸਾਡਾ ਪਰਸਨਲ ਕੋਈ ਇੰਟਰਸਟ ਨਹੀਂਗਾ ਹੁਣ, ਠੀਕ ਹੈ ਨਾ? ਹਾਂ, ਇਹ ਜਿਹੜਾ ਬੰਦੇ ਨੇ ਉਹ ਕੀਤਾ, ਇਹਦੇ ਕਰਕੇ ਇਸ਼ੂ ਬਣ ਗਿਆ, ਹੋਰ ਗੱਲ ਕੁਝ ਨਹੀਂ,
ਫਿਰ ਪਰਸਨਲ ਦੁਸ਼ਮਣੀ ਕਿਵੇਂ?
ਕੁਝ ਵੀ ਨਹੀਂ। ਆਹ ਬੈਠੇ ਨੇ ਉਹਨਾਂ ਦੇ ਭਾਈ ਸਾਹਿਬ, ਕਲੋਜ਼ ਨੇ ਉਹਨਾਂ ਦੇ ਵੀ, ਮੇਰੇ ਵੀ, ਠੀਕ ਹੈ ਨਾ? ਕੋਈ ਗੱਲ ਨਹੀਂ ਇਹੋ ਜੀ, ਪਰਸਨਲੀ ਜਿਵੇਂ ਕਿਸੇ ਨੇ ਕੋਈ ਭੜਕਾਇਆ ਹੁੰਦਾ, ਉਹ ਕੰਮ ਹੋਇਆ।
ਠੀਕ ਹੈ ਜੀ।
ਰਿਵਾਲਵਰ ਦੀ ਗੱਲ ਕੀਤੀ ਜਾ ਰਹੀ, ਕਹਿੰਦੇ ਵੀ ਧਮਕੀ ਦਿੱਤੀ ਗਈ ਹੈ।
ਕੌਣ ਦਿੰਦਾ?
ਆਮ ਲੇਡੀ।
ਲੇਡੀ ਦੇ ਕੋਲ, ਲੇਡੀ ਦੇ ਨਾਂ ਤੇ ਰਿਵਾਲਵਰ?
ਨਹੀਂ, ਉਹ ਤਾਂ ਚਲੋ ਇਲਜ਼ਾਮ ਲਾ ਰਹੀ ਹੈ।
ਯਾਰ ਸਭ ਤੇ ਤੁਹਾਡੇ ਘਰੇ ਵੀ ਹਥਿਆਰ ਹੋਣੇ ਨੇ, ਕਿਰਪਾਨ ਵੀ ਹੋਣੀ ਨੇ, ਕਿਰਚ ਵੀ ਹੋਣੀ ਹੈ, ਚਾਕੂ ਵੀ ਹੁੰਦਾ।
ਠੀਕ ਹੈ।
ਤੁਸੀਂ ਆਪਣਾ ਨਾਮ ਦੱਸੋ।
अ, मेरा नाम सुखप्रीत है। ठीक है, हम इसी पीछे, इनके बिल्कुल पीछे ही रहते हैं।
ਕਿਹੜੇ ਏਰੀਆ? ਏਰੀਆ ਕਿਹੜਾ ਜੀ?
ਹਾਂਜੀ, ਘੁੰਮਣ ਨਗਰ, ਘੁੰਮਣ ਨਗਰ। ਇਹ ਉਸ ਦਿਨ ਇਹਨਾਂ ਨੇ ਇਹ ਜਿਹੜਾ ਐਕਸ਼ਨ ਕੀਤਾ ਜੋ ਵੀ, ਉਹਨੂੰ ਸਾਰਾ ਏਰੀਆ ਮਿਲ ਕੇ ਉਹਨੂੰ ਅਗੇਂਸਟ ਕਰ ਰਿਹਾ ਸੀਗਾ ਕਿ ਨਹੀਂ ਹੋਣਾ ਚਾਹੀਦਾ। ਫਿਰ ਇਹਨਾਂ ਨੇ ਪਰਸਨਲ ਇਸ਼ੂ ਬਣਾ ਲਿਆ ਜੀ, ਗਾਲਾਂ ਕੱਢੀਆਂ। ਗਾਲਾਂ ਤਾਂ ਸਾਰਾ ਏਰੀਆ ਬੋਲ ਰਿਹਾ, ਲੇਬਰ ਨੂੰ ਕੱਢ ਰਹੇ ਇਹਨਾਂ ਨੂੰ ਕਿਸੇ ਨੇ। ਉਹ ਕਹਿੰਦੇ, ਹੁਣ ਉਹਨਾਂ ਦੇ ਵਾਈਫ ਕਹਿ ਰਹੇ ਨੇ ਕਿ ਜੀ ਉਹ ਤਾਂ ਰਿਵਾਲਵਰ ਲੈ ਕੇ ਆ ਰਹੇ ਸੀ, ਅਸੀਂ ਰੋਕਿਆ। ਮਤਲਬ ਤੁਹਾਡੇ ਕੋਲ ਰਿਵਾਲਵਰ ਹੈ ਤਾਂ ਤੁਸੀਂ ਉਹਦਾ ਮਿਸਯੂਜ਼ ਇੱਕ ਏਰੀਆ ਦੇ ਉੱਪਰ ਕਰੋਗੇ? ਕਿਹਨੇ ਲਾਇਸੈਂਸ ਉਹਨਾਂ ਨੂੰ ਇਸ਼ੂ ਕੀਤਾ ਹੈ?
ਨਹੀਂ, ਤੁਹਾਡੇ ਉਹਦੇ ਐਮਸੀ ਵੀ, ਐਮਸੀ ਨਾਲ ਕੋਈ ਗੱਲਬਾਤ ਨਹੀਂ ਹੋਈ ਐਮਸੀ?
ਉਹਨਾਂ ਨੇ ਸਾਈਨ ਕਰਿਆ ਹੈ ਕਿ ਨਹੀਂ, ਇਹ ਖਿਲਾਫ ਹੈ ਵੀ ਇਹ this is wrong activity ਉਹਨਾਂ ਨੇ ਕੀਤਾ। ਮਿਸਟਰ ਕੌਣ ਸੀਗੇ, ਗੁਰਖਪਾਲ ਜੀ।
ਕੋਈ ਡੀਸੀ ਨੂੰ, ਕੋਈ ਹਾਈ ਅਥਾਰਟੀ ਨੂੰ ਕੋਈ ਕੰਪਲੇਂਟ ਵਗੈਰਾ ਕੀਤੀ ਹੋਵੇ?
ਹਾਂਜੀ।
ਕੋਈ ਹਾਈ ਅਥਾਰਟੀ ਨੂੰ ਕੰਪਲੇਂਟ ਕੀਤੀ ਹੋਵੇ, ਡੀਸੀ ਨੂੰ ਜਾਂ ਕਿਸੇ ਹੋਰ?
ਹਾਂਜੀ ਹਾਂਜੀ ਉਹ ਵੀ ਸਾਰੇ ਐਕਸ਼ਨਸ ਹੋ ਰਹੇ ਆ, ਆਪ ਸਾਰੇ ਜਾਣੇ
ਔਰ ਸਭ ਦੇ ਸਾਈਨਡ ਹੈ ਪੇਪਰ ਦੇ ਉੱਤੇ।
ਐਲੀਗੇਸ਼ਨ ਲਗਾ ਰਹੇ ਜੀ ਇੱਕ।
ਹੁਣ ਕਾਰਨ ਕੀ ਹੈ ਇਕੱਠੇ ਹੋਣ ਦਾ? ਹੁਣ ਇਕੱਠੇ ਕਿਉਂ ਹੋਏ?
ਨਹੀਂ, ਕਾਰਨ ਇਹ ਹੈ ਕਿ ਫਿਰ ਵੀ ਉਸ ਤੋਂ ਬਾਅਦ ਵੀ ਇੰਨਾ ਕੁਝ ਹੋਣ ਤੋਂ ਬਾਅਦ ਟਾਵਰ ਲਗਾ ਰਹੇ
ਰੋਕਿਆ, ਸਭ ਕੁਝ ਕੀਤਾ, ਉਸ ਤੋਂ ਬਾਅਦ ਵੀ ਅੱਜ ਇੱਥੇ ਲੇਬਰ ਆ ਕੇ ਕੰਪਨੀ ਵੱਲੋਂ ਲਗਵਾਇਆ ਜਾ ਰਿਹਾ। ਇਹ ਸਭ ਲਈ ਹਾਨੀਕਾਰਕ ਹੈ।
ਟਾਵਰ ਕਿਹੜੀ ਕੰਪਨੀ ਦਾ, ਕੁਝ ਪਤਾ?
ਇਹ ਬੇਬੀ ਏਅਰਟੈਲ ਦਾ ਹੈ ਸ਼ਾਇਦ, ਏਅਰਟੈਲ ਦਾ ਹੈ, ਠੀਕ ਹੈ ਨਾ? ਪਹਿਲਾਂ ਇਹਨਾਂ ਨੇ ਕਿਹਾ ਕਿ ਜੀ ਉੱਪਰ ਅਸੀਂ ਲੈਂਟਰ ਪਾਉਣ ਲੱਗੇ ਆ ਜੀ, ਤਾਂ ਕਰਕੇ ਇਹਨਾਂ ਨੇ ਚੋਰੀ ਅੰਦਰ ਬੰਦੇ ਬੁਲਾਏ।
ਲੋਕ ਹੀ ਇੱਥੇ ਸਫਰ ਕਰ ਰਹੇ।
ਜੇ ਅਸੀਂ ਨਾ ਇਸ ਚੀਜ਼ ਨੂੰ ਫੜਦੇ ਤੇ ਹੁਣ ਤੱਕ ਲੱਗ ਚੁੱਕੇ।
brain tumour already
ਜੇ ਅਸੀਂ ਉਸ ਦਿਨ ਇਹਨਾਂ ਨੂੰ ਨਾ ਰੋਕਦੇ, ਸਭ ਕੁਝ ਕਰਦੇ, ਤੇ ਅੱਜ ਇੱਥੇ ਟਾਵਰ ਲੱਗ ਚੁੱਕੇ ਸੀਗੇ। ਉਹ ਅੱਜ ਜਿਨ੍ਹਾਂ ਨੂੰ ਬਦਨਾਮ ਕਰ ਰਹੇ, ਉਹਨਾਂ ਦੀ ਵਜ੍ਹਾ ਨਾਲ ਟਾਵਰ ਰੁਕੇ ਹੋਏ ਨੇ, ਕਿਉਂਕਿ ਅਸੀਂ ਅੱਗੇ ਭੁਗਤ ਚੁੱਕੇ। ਪਿੱਛੇ ਸਾਡੇ ਦੋ ਤਿੰਨ ਟਾਵਰ ਲੱਗੇ ਹੋਏ ਨੇ। ਮੇਰੇ ਫਾਦਰ ਇਨ ਲਾ ਨੂੰ ਕੈਂਸਰ ਡਾਇਗਨੋਜ਼ ਹੋਇਆ, ਆਂਟੀ ਨੂੰ ਬ੍ਰੇਨ ਟਿਊਮਰ ਡਾਇਗਨੋਜ਼ ਹੋਇਆ, ਹੋਰ ਇੰਨੇ ਹੈਲਥ ਇਸ਼ੂਜ਼ ਚੱਲ ਰਹੇ ਨੇ। ਕਿਸ ਪਰਪਸ ਲਈ ਲਗਵਾਇਆ ਜਾ ਰਿਹਾ? ਜੇ ਮਨੀ ਇਸ਼ੂ ਨਹੀਂ ਹੈ, if there is no money issue, then ਤੁਸੀਂ ਕਿਉਂ ਲਗਵਾ ਰਹੇ ਹੋ?
ਦੇਖੋ, ਜਦੋਂ ਕੋਈ ਐਸੀ ਐਕਟੀਵਿਟੀ ਹੁੰਦੀ ਹੈ, ਚਾਰ ਬੰਦੇ ਆ ਕੇ ਰੋਕਦੇ ਨੇ, ਲੇਬਰ ਨੂੰ ਗਾਲਾਂ ਵੀ ਕੱਢਦੇ।
ਔਰ ਫਿਰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਸਾਨੂੰ ਗਾਲਾਂ ਕੱਢੀਆਂ ਔਰ ਅੱਜ ਤੁਸੀਂ ਅੱਜ ਤੁਸੀਂ ਕਹਿੰਦੇ ਹੋ ਗਾਲਾਂ ਕੱਢੀਆਂ, ਗਾਲਾਂ ਲੇਬਰ ਨੂੰ ਕੱਢੀਆਂ।
ਇਹ ਗਲਤ ਬਿਆਨ ਦੇ ਰਹੇ ਨੇ।
ਕੱਲ ਜੇ ਤੁਸੀਂ ਰਿਵਾਲਵਰ ਦੀ ਕਿਸੇ ਚੀਜ਼ ਦੀ ਧਮਕੀਆਂ ਦੋਗੇ, ਆਬਵੀਅਸ ਕੋਈ ਜਣਾ ਵੀ ਬੋਲੇਗਾ। ਜੇ ਤੁਹਾਡੇ ਕੋਲ ਕੋਈ ਚੀਜ਼ ਹੈ, ਤੁਸੀਂ ਉਹਦਾ ਗਲਤ ਯੂਜ਼ ਨਹੀਂ ਕਰ ਸਕਦੇ।
ਉਹਨਾਂ ਦੇ ਵਾਈਫ ਕਹਿ ਰਹੇ ਨੇ ਕਿ ਅਸੀਂ ਉਹਨਾਂ ਨੂੰ, ਸੰਧੂ ਜੀ ਨੂੰ ਬੜੀ ਮੁਸ਼ਕਲ ਅੰਦਰ ਕਮਰੇ 'ਚ ਬੰਦ ਕੀਤਾ ਔਰ ਰਿਵਾਲਵਰ ਲੈ ਕੇ ਆ ਰਹੇ ਸੀਗੇ।
ਬੜੀ ਮੁਸ਼ਕਲ ਨਾਲ ਬੰਦ ਕੀਤਾ, ਉਹ ਆ ਹਾਂਜੀ।
ਮਤਲਬ ਇੱਕ ਏਰੀਆ ਦੇ ਵਿੱਚ ਰਿਵਾਲਵਰ ਅਲਾਉ ਹੈ ਇਸ ਤਰ੍ਹਾਂ?
ਠੀਕ ਹੈ।